ਸਤਿ ਸ਼੍ਰੀ ਅਕਾਲ ਦੋਸਤੋ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਿਹਾ ਹਾਂ ਵਲੌਗ ਨੰਬਰ ਪੰਦਰਾਂ। ਅੱਜ ਦੇ ਇਸ ਵਲੌਗ 'ਚ ਤੁਹਾਨੂੰ ਪਿੰਡ ਕਾਂਝਲਾ ਦੇ ਇਤਿਹਾਸਿਕ ਗੁਰਦੁਆਰਾ ਝਿੜਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਲੌਗ ਜ਼ਰੂਰ ਪਸੰਦ ਆਊਗਾ। ਸੰਗਤ ਜੀ, ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਝਿੜਾ ਸਾਹਿਬ ਕਾਂਝਲਾ। ਇਹ ਉਹ ਪਵਿੱਤਰ ਅਸਥਾਨ ਹੈ ਜਿੱਥੇ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮੁਬਾਰਕ ਚਰਨ ਪਏ ਹਨ। ਗੁਰਦੁਆਰਾ ਝਿੜਾ ਸਾਹਿਬ ਦੀ ਸੇਵਾ ਕਰਨ ਅਤੇ ਕਰਾਉਣ ਦਾ ਸੁਭਾਗ ਸਮਾਂ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਅਤੇ ਬਾਬਾ ਬਿਸ਼ਨ ਸਿੰਘ ਜੀ ਕਾਂਝਲੇ ਵਾਲੇ ਨੂੰ ਪ੍ਰਾਪਤ ਹੋਇਆ ਹੈ। ਬਹੁਤ ਸਾਰੇ ਇਤਿਹਾਸਕਾਰਾਂ ਨੇ ਇਸ ਅਸਥਾਨ ਨੂੰ ਭਾਵੇਂ ਆਪਣੀ ਕਲਮ ਤੋਂ ਦੂਰ ਰੱਖਿਆ, ਪਰ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਦੀ ਇਤਿਹਾਸਕਤਾ ਸੰਗਤਾਂ ਦੇ ਸਨਮੁਖ ਰੱਖੀ ਹੈ। ਸਿੱਖ ਮਾਲਵਾ ਇਤਿਹਾਸ ਦੇ ਕਰਤਾ ਗਿਆਨੀ ਵਿਸਾਖਾ ਸਿੰਘ ਜੀ, ਮਹਾਨ ਕੋਸ਼ ਦੇ ਕਰਤਾ ਭਾਈ ਕਾਹਨ ਸਿੰਘ ਜੀ ਨਾਭਾ ਅਤੇ ਤਵਾਰੀਖ ਗੁਰੂ ਖਾਲਸਾ ਦੇ ਕਰਤਾ ਗਿਆਨੀ ਗਿਆਨ ਸਿੰਘ ਜੀ ਨੇ ਆਪਣੀ ਕਲਮ ਦੁਆਰਾ ਇਸ ਅਸਥਾਨ ਦੀ ਮਹੱਤਤਾ ਦਾ ਵਰਣਨ ਕੀਤਾ ਹੈ। ਮਨੁੱਖਤਾ ਦੇ ਦਰਦੀ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਾਰੇ ਸੰਸਾਰਕ ਅਤੇ ਪਰਿਵਾਰਕ ਸੁੱਖਾਂ ਨੂੰ ਤਿਆਗ ਕੇ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਗਿਆਨ ਦੇ ਉਪਦੇਸ਼ ਦੇਣ ਵਾਸਤੇ ਜਦੋਂ ਪਹਿਲੀ ਉਦਾਸੀ ਸ਼ੁਰੂ ਕਰਕੇ ਤਕਰੀਬਨ ਪੈਂਹਠ ਸੌ ਮੀਲ ਦਾ ਪੈਂਡਾ ਸਾਢੇ ਸੱਤ ਸਾਲਾਂ ਵਿੱਚ ਤੈਅ ਕਰਕੇ ਵਾਪਸੀ ਸਮੇਂ ਦਿੱਲੀ ਤੋਂ ਜੀਂਦ, ਪੇਹਵਾ, ਅੰਦਾਨਾ, ਸੁਨਾਮ, ਕਮਾਲਪੁਰ, ਮੰਗਵਾਲ, ਗੁਰਦੁਆਰਾ ਨਾਨਕੀਆਣਾ ਸਾਹਿਬ, ਅਕੋਈ ਸਾਹਿਬ ਤੋਂ ਹੁੰਦੇ ਹੋਏ ਆਪਣੇ ਸਾਥੀ ਮਰਦਾਨੇ ਸਮੇਤ ਇਸ ਅਸਥਾਨ ਤੇ ਇੱਕ ਦਰਖਤਾਂ ਦੇ ਝੁੰਡ ਵਿੱਚ ਬਿਕਰਮੀ ਪੰਦਰਾਂ ਸੌ ਇਕਾਹਠ ਪੰਦਰਾਂ ਸੌ ਚਾਰ ਈਸਵੀ ਨੂੰ ਪਹੁੰਚੇ ਸਨ। ਮਾਨਤਾ ਅਨੁਸਾਰ ਇਸ ਸਥਾਨ ਤੇ ਇੱਕ ਮਾਤਾ ਜੀ ਬੱਚੀ ਨੂੰ ਲੈ ਕੇ ਆਏ। ਗੁਰੂ ਜੀ ਨੇ ਬਚਨ ਕੀਤੇ ਕਿ ਇਸ ਲੜਕੀ ਨੂੰ ਇਸ ਛੱਪੜ ਵਿੱਚ ਇਸ਼ਨਾਨ ਕਰਵਾਓ। ਬੱਚੀ ਨੂੰ ਜਦੋਂ ਇਸ਼ਨਾਨ ਕਰਵਾਇਆ ਤਾਂ ਜੋ ਗੁਰੂ ਵਾਕ ਨਾਰੀ ਤੋਂ ਜੋ ਪੁਰਖ ਕਰਾਵੇ, ਪੁਰਖਣ ਤੇ ਜੋ ਨਾਰੀ, ਮਹਾਵਾਕ ਅਨੁਸਾਰ ਲੜਕੀ ਲੜਕਾ ਬਣ ਗਈ। ਹੁਣ ਇੱਥੇ ਸਰੋਵਰ ਮੌਜੂਦ ਹੈ। ਸਤਿਗੁਰਾਂ ਨੇ ਨਗਰ ਆਬਾਦ ਕਰਨ ਦੇ ਪ੍ਰਵਚਨ ਕੀਤੇ ਅਤੇ ਕਿਹਾ, ਸਮਾਂ ਆਉਣ ਤੇ ਇਸ ਅਸਥਾਨ ਉੱਪਰ ਧਰਮਸ਼ਾਲਾ ਬਣੇਗੀ ਜਿੱਥੇ ਕਥਾ ਕੀਰਤਨ ਦੀ ਪ੍ਰਵਾਹ ਚੱਲਣਗੇ। ਕੁਝ ਸਮਾਂ ਠਹਿਰ ਕੇ ਸਤਿਗੁਰੂ ਇੱਥੋਂ ਚੱਲ ਗਏ। ਕੁਝ ਸਮੇਂ ਬਾਅਦ ਇੱਥੇ ਨਗਰ ਆਬਾਦ ਹੋ ਗਿਆ। ਕੁਝ ਸਮੇਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਬਾਰਕ ਚਰਨ ਛੋਹ ਪ੍ਰਾਪਤ ਅਸਥਾਨ ਤੇ ਸੰਗਤਾਂ ਨੇ ਇੱਕ ਮਿੱਟੀ ਦਾ ਉੱਚਾ ਥੜਾ ਬਣਾ ਕੇ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਭਾਈ ਕੀ ਡਰੋਲੀ ਤੋਂ ਨਾਨਕ ਮੱਤਾ ਜਾਣ ਸਮੇਂ ਇੱਕ ਸੌ ਇੱਕ ਘੋੜਸਵਾਰਾਂ ਸਮੇਤ ਬਿਕਰਮੀ ਸੋਲਾਂ ਸੌ ਸਤਾਰਾਂ ਪੰਦਰਾਂ ਸੌ ਸੱਠ ਈਸਵੀ ਨੂੰ ਇਸ ਅਸਥਾਨ ਤੇ ਪਹੁੰਚੇ ਸਨ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਥੇ ਠਹਿਰਨ ਤੇ ਪਿੰਡ ਦਾ ਕੋਈ ਸੇਵਾਦਾਰ ਸੇਵਾ ਕਰਨ ਨਹੀਂ ਸੀ ਆਇਆ। ਉਸ ਸਮੇਂ ਇੱਥੇ ਸਾਧਾਂ ਦਾ ਪ੍ਰਭਾਵ ਸੀ। ਜਦੋਂ ਕਿਸੇ ਨੇ ਸਾਧਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਥੇ ਠਹਿਰਨ ਬਾਰੇ ਦੱਸਿਆ ਤਾਂ ਸਾਧਾਂ ਨੇ ਕਿਹਾ, ਇਹ ਆਪ ਤਾਂ ਤੁਰਿਆ ਫਿਰਦਾ, ਤੁਹਾਨੂੰ ਵੀ ਉਜਾੜ ਦੇਵੇਗਾ। ਜਦੋਂ ਕੋਈ ਵੀ ਇਸ ਨਗਰ ਦਾ ਸੇਵਾਦਾਰ ਨਹੀਂ ਆਇਆ ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਚਲੋ ਭਾਈ ਚੱਲੀਏ, ਇਹਨਾਂ ਕੋਹੜੀਆਂ ਤੋਂ ਕੀ ਸਰਨਾ ਹੈ। ਗੁਰੂ ਜੀ ਨੇ ਐਸੇ ਬਚਨ ਕੀਤੇ ਕਿ ਉਸ ਸਮੇਂ ਤੋਂ ਹੀ ਕੋਹੜ ਸ਼ੁਰੂ ਹੋ ਗਿਆ। ਉਸ ਸਮੇਂ ਤੋਂ ਕਾਂਝਲੇ ਵਾਲੇ ਕੋਹੜੀ ਮਸ਼ਹੂਰ ਹੋ ਗਏ। ਇਸ ਗੱਲ ਦਾ ਜ਼ਿਕਰ ਤਵਾਰੀਖ ਗੁਰੂ ਖਾਲਸਾ ਦੇ ਪੰਨਾ ਚਾਰ ਸੌ ਤਰਤਾਲੀ ਦੇ ਸਿੱਖ ਮਾਲਵਾ ਇਤਿਹਾਸ ਦੇ ਪੰਨਾ ਉਨਾਹਠ ਦੇ ਵਿੱਚ ਦਰਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਗੱਲ ਕਰਦੇ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਬਾਰੇ। ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਕੀਰਤਪੁਰ ਦੀ ਧਰਤੀ ਤੋਂ ਪਰਿਵਾਰ ਸਮੇਤ ਸਿੱਖੀ ਦੇ ਪ੍ਰਚਾਰ ਲਈ ਮਾਲਵੇ ਦਾ ਦੌਰਾ ਕੀਤਾ। ਕੀਰਤਪੁਰ ਤੋਂ ਪਟਿਆਲਾ, ਆਲੋਅਰਖ, ਭਵਾਨੀਗੜ੍ਹ, ਫੱਗੂਵਾਲਾ, ਘਰਾਚੋਂ, ਸੁਨਾਮ, ਗੁਰਦੁਆਰਾ ਨਾਨਕਿਆਣਾ ਸਾਹਿਬ, ਮੰਗਵਾਲ, ਅਕੋਈ ਸਾਹਿਬ ਤੋਂ ਹੁੰਦੇ ਹੋਏ ਸੱਤ ਮਾਘ ਬਿਕਰਮੀ ਸਤਾਰਾਂ ਸੌ ਬਾਈ ਨੂੰ ਇਸ ਸਥਾਨ ਤੇ ਪਹੁੰਚੇ। ਉਸ ਸਮੇਂ ਸਿੱਖਾਂ ਦੀ ਗਿਣਤੀ ਤਿੰਨ ਸੌ ਦੇ ਕਰੀਬ ਸੀ, ਜਿਸ ਵਿੱਚ ਬੇਬੇ ਨਾਨਕੀ, ਮਾਤਾ ਗੁਜਰੀ, ਮਾਮਾ ਕਿਰਪਾਲ ਚੰਦ, ਨੱਥੂ ਰਾਮ ਰਬਾਬੀ ਜਥੇ ਸਮੇਤ ਇਸ ਅਸਥਾਨ ਤੇ ਠਹਿਰ ਕੇ ਕੀਰਤਨ ਕੀਤਾ। ਪਿੰਡ ਵਾਸੀਆਂ ਨੇ ਖੁੱਲ੍ਹ ਕੇ ਸੇਵਾ ਕੀਤੀ ਅਤੇ ਬੇਨਤੀ ਕੀਤੀ ਕਿ ਇਸ ਨਗਰ ਵਿੱਚ ਹਰ ਸਮੇਂ ਇੱਕ ਜਾਂ ਦੋ ਇਨਸਾਨ ਕੋਹੜੀ ਰਹਿੰਦੇ ਹਨ। ਸਤਿਗੁਰਾਂ ਨੇ ਕਿਹਾ ਕਿ ਅਲ ਤਾਂ ਰਹੇਗੀ, ਤੁਸੀਂ ਗੁਰਬਾਣੀ ਨਾਲ ਜੁੜ ਕੇ ਇਸ ਅਸਥਾਨ ਦੀ ਸੇਵਾ ਕਰੋਗੇ ਤਾਂ ਕਰਤਾਰ ਭਲੀ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਤਰ ਸਿੰਘ ਜੀ ਅਤੇ ਸੰਤ ਬਾਬਾ ਬਿਸ਼ਨ ਸਿੰਘ ਜੀ ਇਸ ਅਸਥਾਨ ਤੇ ਇੱਕ ਛੱਪੜ ਦੇ ਕਿਨਾਰੇ, ਜੋ ਕਿ ਹੁਣ ਸਰੋਵਰ ਹੈ, ਉੱਥੇ ਥੜਾ ਬਣ ਦੇ ਦਰਖਤ ਥੱਲੇ ਬਣਿਆ ਹੋਇਆ ਸੀ, ਜਿਸ ਦੀ ਸੇਵਾ ਇੱਕ ਨਿਹੰਗ ਸਿੰਘ ਤਿਆਰ ਬਰ ਤਿਆਰ ਸਿੰਘ ਕਰਦਾ ਹੁੰਦਾ ਸੀ। ਇੱਕ ਦਿਨ ਪਿੰਡ ਦਾ ਬਜ਼ੁਰਗ ਬਲਦ ਲੈ ਕੇ ਹਲ ਜੋੜਨ ਲਈ ਸਵੇਰੇ ਜਾ ਰਿਹਾ ਸੀ ਤਾਂ ਨਿਹੰਗ ਸਿੰਘ ਦੇ ਕੜਿਆਂ ਦੀ ਛਣਕਾਟ ਤੋਂ ਬਲਦ ਡਰ ਗਏ ਤੇ ਭੱਜ ਗਏ। ਪਿੰਡ ਦੇ ਬਜ਼ੁਰਗ ਨੇ ਨਿਹੰਗ ਸਿੰਘ ਨੂੰ ਅਪਮਾਨਿਤ ਸ਼ਬਦ ਬੋਲੇ। ਬਾਬਾ ਬਿਸ਼ਨ ਸਿੰਘ ਜੀ ਮਿਲਟਰੀ ਵਿੱਚ ਸਰਵਿਸ ਕਰਦੇ ਸਨ। ਉਹ ਨਿਹੰਗ ਸਿੰਘ ਬਾਬਾ ਜੀ ਨੂੰ ਮਿਲਟਰੀ ਵਿੱਚ ਮਿਲਿਆ ਤੇ ਪੁੱਛਿਆ ਕਿ ਭਾਈ ਤੂੰ ਕਿਤੇ ਮੇਗੂ ਕੇ ਲਾਣੇ ਵਿੱਚੋਂ ਤਾਂ ਨਹੀਂ? ਬਾਬਾ ਬਿਸ਼ਨ ਸਿੰਘ ਜੀ ਨੇ ਕਿਹਾ, ਹਾਂਜੀ। ਨਿਹੰਗ ਸਿੰਘ ਨੇ ਕਿਹਾ ਕਿ ਇੱਥੇ ਕੀ ਕਰਦਾ ਹੈ, ਤੇਰੇ ਕੋਲ ਤਾਂ ਸੱਚੇ ਪਾਤਸ਼ਾਹ ਨੇ ਸੇਵਾ ਲੈਣੀ ਹੈ, ਡਿਊਟੀ ਤਾਂ ਮੇਰੀ ਲੱਗੀ ਸੀ, ਪਰ ਹੁਣ ਤੂੰ ਜਾ, ਪਿੰਡ ਜਾ ਕੇ ਸੱਚੇ ਪਾਤਸ਼ਾਹ ਦੇ ਅਸਥਾਨ ਦੀ ਸੇਵਾ ਕਰ। ਬਾਬਾ ਬਿਸ਼ਨ ਸਿੰਘ ਮਿਲਟਰੀ ਤੋਂ ਨੌਕਰੀ ਛੱਡ ਕੇ ਪਿੰਡ ਆ ਗਏ ਅਤੇ ਬਾਬਾ ਜਗਤ ਸਿੰਘ ਦੀ ਸੇਵਾ ਕਰਕੇ ਸੇਵਾ ਸਿਮਰਨ ਵਿੱਚ ਜੁਟ ਗਏ। ਬਾਬਾ ਜਗਤ ਸਿੰਘ ਦੇ ਅੰਤਮ ਸਮੇਂ ਬਾਬਾ ਬਿਸ਼ਨ ਸਿੰਘ ਜੀ ਨੂੰ ਸੰਤ ਬਾਬਾ ਅਤਰ ਸਿੰਘ ਜੀ ਦੇ ਪੋਠੋਹਾਰ ਦੀ ਧਰਤੀ ਤੇ ਮਿਲਣ ਵਾਸਤੇ ਕਿਹਾ। ਸੰਤ ਜਗਤ ਸਿੰਘ ਜੀ ਦੇ ਬਚਨ ਮੰਨ ਕੇ ਬਾਬਾ ਬਿਸ਼ਨ ਸਿੰਘ ਜੀ ਪੋਠੋਹਾਰ ਦੀ ਧਰਤੀ ਤੋਂ ਬਾਬਾ ਅਤਰ ਸਿੰਘ ਜੀ ਨੂੰ ਪਿੰਡ ਲੈ ਕੇ ਆ ਗਏ। ਸੰਤ ਅਤਰ ਸਿੰਘ ਜੀ ਨੇ ਇਸ ਸਥਾਨ ਤੇ ਚਾਲੀ ਦੀਵਾਨ ਲਾ ਕੇ ਸੰਗਤਾਂ ਨੂੰ ਗੁਰਦੁਆਰਾ ਝੀੜਾ ਸਾਹਿਬ ਦੀ ਸੇਵਾ ਕਰਨ ਵਾਸਤੇ ਪ੍ਰੇਰਿਆ। ਬਾਬਾ ਬਿਸ਼ਨ ਸਿੰਘ ਜੀ ਦੀ ਕਮਾਂਡ ਹੇਠ ਪੱਚੀ ਤਿਆਰ ਬਰ ਤਿਆਰ ਸਿੰਘਾਂ ਦਾ ਜੰਗੀ ਜੱਥਾ ਕਾਇਮ ਹੋਇਆ, ਜੋ ਬਾਬਾ ਅਤਰ ਸਿੰਘ ਤੇ ਜੰਗੀ ਜੱਥੇ ਸਮੇਤ ਮਸਤੂਆਣਾ ਸਾਹਿਬ ਦੀ ਸੇਵਾ ਕੀਤੀ ਅਤੇ ਦਰਬਾਰ ਸਾਹਿਬ ਦੀ ਨੀਂਹ ਵਿਸਾਖ ਸੱਤ ਬਿਕਰਮੀ ਉੱਨੀ ਸੌ ਉਨਾਹਠ ਅਠਾਰਾਂ ਅਪ੍ਰੈਲ ਉੱਨੀ ਸੌ ਬਾਰਾਂ ਨੂੰ ਰੱਖੀ ਅਤੇ ਗੁਰਦੁਆਰਾ ਝਿੜਾ ਸਾਹਿਬ ਦੀ ਸੇਵਾ ਸੰਤਾਂ ਨੇ ਆਪਣੀ ਦੇਖਰੇਖ ਹੇਠਾਂ ਕਰਵਾਈ। ਸੇਵਾ ਦੌਰਾਨ ਸੰਤ ਬਾਬਾ ਅਤਰ ਸਿੰਘ ਜੀ ਗੁਰਦੁਆਰਾ ਤੋਂ ਥੋੜ੍ਹੀ ਦੂਰ ਇੱਕ ਬੇਰੀਆਂ ਦੇ ਝੁੰਡ ਥੱਲੇ ਆਰਾਮ ਕਰਿਆ ਕਰਦੇ ਸਨ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਕੋਠੀ ਸਾਹਿਬ ਮੌਜੂਦ ਹੈ।
ਗੁਰਦੁਆਰਾ ਝਿੜਾ ਸਾਹਿਬ ਦੀ ਸੇਵਾ ਤੋਂ ਬਾਅਦ ਸੰਤ ਜੀ ਨੇ ਮਸਤੂਆਣਾ, ਬੁੰਗਾ ਸਾਹਿਬ, ਦਮਦਮਾ ਸਾਹਿਬ ਸੇਵਾ ਸ਼ੁਰੂ ਕੀਤੀ ਤੇ ਰਸਦਾਂ ਥੁੜਕੀਆਂ। ਸੰਤ ਜੀ ਨੇ ਉਚੇਚੇ ਤੌਰ ਤੇ ਸਿੰਘਾਂ ਨੂੰ ਪਿੰਡ ਕਾਂਝਲੇ ਭੇਜਿਆ। ਕਾਂਝਲੇ ਦੀਆਂ ਸੰਗਤਾਂ ਨੇ ਗੁੜ, ਰਸਤਾ ਦੇ ਗੱਡੇ ਭਰ ਦਿੱਤੇ। ਜਦੋਂ ਸਿੰਘ ਦਮਦਮਾ ਸਾਹਿਬ ਪਹੁੰਚੇ, ਸੰਤਾਂ ਨੇ ਖੁਸ਼ ਹੋ ਕੇ ਕਾਂਝਲਾ ਪਿੰਡ ਨੂੰ ਗੁਰੂ ਕਾ ਖਜ਼ਾਨਾ ਅਤੇ ਆਪਣੇ ਪੇਕੇ ਪਿੰਡ ਹੋਣ ਦਾ ਬਚਨ ਕੀਤਾ। ਗੁਰਦੁਆਰਾ ਝਿੜਾ ਸਾਹਿਬ ਦੀ ਬਾਣੀ ਤੇ ਸੇਵਾ ਸਾਰੀ ਜ਼ਿੰਦਗੀ ਬਾਬਾ ਬਿਸ਼ਨ ਸਿੰਘ ਜੀ ਕਰਦੇ ਰਹੇ ਅਤੇ ਬੜੀ ਸਖਤ ਮਿਹਨਤ ਕਰਕੇ ਬਾਬਾ ਜੀ ਨੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਖਰੀਦੀ। ਜ਼ਮੀਨ ਦਾ ਕੁਝ ਭਾਗ ਵੀ ਪਿੰਡ ਵਾਲਿਆਂ ਵੱਲੋਂ ਦਾਨ ਦੇ ਤੌਰ ਤੇ ਗੁਰਦੁਆਰਾ ਸਾਹਿਬ ਨੂੰ ਦੇ ਦਿੱਤਾ ਗਿਆ। ਸੰਤ ਬਾਬਾ ਬਿਸ਼ਨ ਸਿੰਘ ਜੀ ਨੇ ਇੱਥੇ ਸੇਵਾ, ਸਿਮਰਨ, ਕੀਰਤਨ, ਲੰਗਰ ਦਾ ਮਹਾਨ ਕੁੰਭ ਲਾਇਆ। ਬਾਬਾ ਜੀ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਮਹੰਤ ਅਮਰ ਸਿੰਘ ਨਿਹੰਗ ਸਿੰਘ ਕਰਦੇ ਰਹੇ। ਉੱਨੀ ਸੌ ਪੈਂਹਠ ਵਿੱਚ ਇਹ ਗੁਰਦੁਆਰਾ ਸੈਕਸ਼ਨ ਸਤਾਸੀ ਦੇ ਅਧੀਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆ ਗਿਆ। ਉੱਨੀ ਸੌ ਛਿਆਨਵੇਂ ਦੇ ਵਿੱਚ ਇਸ ਸਥਾਨ ਦੀ ਸੇਵਾ ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਨੇ ਕਰਵਾਈ। ਇਸ ਸਥਾਨ ਤੇ ਗੁਰੂਆਂ ਤੇ ਗੁਰਪੂਰਬ ਸੰਤ ਅਤਰ ਸਿੰਘ ਦੀ ਬਰਸੀ ਉੱਨੀ ਵੀਹ ਇੱਕੀ ਮਾਘ ਤੇ ਸੰਤ ਬਿਸ਼ਨ ਸਿੰਘ ਦੀ ਬਰਸੀ ਇੱਕ ਭਾਦੋਂ ਨੂੰ ਬੜੀ ਸ਼ਰਧਾ ਪੂਰਵਕ ਮਨਾਈ ਜਾਂਦੀ ਹੈ। ਹਰ ਵੇਲੇ ਕੀਰਤਨ, ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਸਮੇਂ-ਸਮੇਂ ਅਨੁਸਾਰ ਸਿੱਖੀ ਦੇ ਪ੍ਰਚਾਰ ਲਈ ਯਤਨ ਕੀਤੇ ਜਾਂਦੇ ਹਨ। ਗੁਰਦੁਆਰਾ ਝਿੜਾ ਸਾਹਿਬ ਮਸਤੂਆਣਾ ਸਾਹਿਬ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਸੰਗਰੂਰ ਬਾਲੀਆਂ ਬਰਨਾਲਾ ਰੋਡ ਤੇ ਸਥਿਤ ਹੈ ਅਤੇ ਧੂਰੀ ਤੋਂ ਬਾਰਾਂ ਕਿਲੋਮੀਟਰ, ਸੰਗਰੂਰ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ Husanpreet Dhimaan ਨੂੰ subscribe ਕਰੋ ਦੋਸਤੋ। Thank you.